ਇਹ ਬਸ ਤੁਹਾਡੇ ਨਾਲ ਹੀ ਰਹਿੰਦੀ ਆ?
ਹਾਂਜੀ।
ਜਾਂ ਘਰ ਦੇ ਸਾਰੇ ਮੈਂਬਰਾਂ ਨਾਲ?
ਛੋਟਾ ਬ੍ਰਦਰ ਆ ਜੀ, ਉਹਨਾਂ ਵੀ ਰਹਿੰਦੀ ਆ ਜੀ।
ਅੱਛਾ, ਉਹਦੇ ਨਾਲ ਵੀ?
ਹਾਂਜੀ, ਹਾਂਜੀ।
ਠੀਕ ਹੈ।
ਹਾਂਜੀ।
ਤੇ ਗੁਰਦਾਸਪੁਰ ਦੇ ਕਿਹੜੇ ਏਰੀਏ 'ਚ, ਕਿਹੜੇ ਪਿੰਡ 'ਚੋਂ ਆਏ ਹੋ ਤੁਸੀਂ?
ਪਿੰਡ ਸੋਹਲ ਆ ਜੀ।
ਸੋਹਲ ਪਿੰਡ ਨੇੜੇ। ਮੋਦੀ ਦਾ ਜਦੋਂ ਹਜੇ ਸੀਮਨ ਆਇਆ ਵੀ ਨਹੀਂ ਸੀਗਾ, ਉਦੋਂ ਹੀ ਚਰਚਾ 'ਚ ਆ ਗਿਆ ਸੀਗਾ।
ਹਾਂਜੀ, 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 ਬਿਲਕੁਲ ਜੀ।
ਕਿਉਂ ਬਾਈ ਡਾਕਟਰ ਸਾਹਿਬ?
ਬਹੁਤ ਸੋਹਣਾ ਰਿਜ਼ਲਟ ਹੈ ਜੀ ਮੋਦੀ ਦਾ।
ਹਾਂ, ਕਿਉਂਕਿ ਮੈਂ ਬਾਈ ਉਹਨਾਂ ਨੂੰ ਪਰਸਨਲੀ ਵੀ ਜਾਣਦਾ ਵਾਂ, ਤੇ ਜਦੋਂ ਵੀ ਮੇਲਿਆਂ ਮੂਲਿਆਂ 'ਚ ਅਸੀਂ ਹੁੰਨੇ ਆ ਇਕੱਠੇ, ਤੇ ਉਦੋਂ ਮੋਦੀ ਨੂੰ ਲਿਆ ਕੇ ਆਉਂਦੇ ਹੁੰਦੇ ਸੀਗੇ, ਉਦੋਂ ਹਜੇ ਸੀਮਨ ਤਿਆਰ ਨਹੀਂ ਕੀਤਾ ਸੀਗਾ।
ਹਾਂਜੀ।
ਮੋਦੀ ਸਾਡੇ ਬਟਾਲੇ ਆਇਆ ਸੀਗਾ।
ਅੱਛਾ ਜੀ।
ਉਦੋਂ ਮੇਲਾ ਲੱਗਾ ਸੀਗਾ, ਕਾਫੀ ਟਾਈਮ ਹੋ ਗਿਆ ਵਾ।
ਹਾਂਜੀ।
ਤੇ ਉਦੋਂ ਦੇ ਆਪਾਂ ਉਹਦੇ ਫੈਨ ਹੋ ਗਏ ਸੀਗੇ।
ਠੀਕ ਹੈ। ਕੀ ਹਾਲ ਹੈ ਵੀ ਸੱਜਣੋ, ਇਸ ਵਕਤ ਖੜੇ ਸੀ ਆਪਾਂ DLFA Charik, ਬਹੁਤ ਭਾਰਾ ਮੇਲਾ ਜਿਹੜਾ ਲੱਗਾ ਹੋਇਆ ਵਾ, ਤੇ ਇੱਥੇ ਤੁਹਾਨੂੰ ਨਾ ਬਾਈ ਉਹਨਾਂ ਨਾਲ ਮਿਲਾਉਣਾ। ਬਾਈ ਆਏ ਆ ਗੁਰਦਾਸਪੁਰ ਤੋਂ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਪੂਰਾ ਰਿੰਗ ਭਰਿਆ ਪਿਆ ਮੁਰਾ ਦੇ ਨਾਲ, ਮੁਰਾ ਦੀਆਂ ਝੋਟੀਆਂ ਬਹੁਤ, ਤੇ ਬਾਈ ਉਹਨਾਂ ਦੀ ਝੋਟੀ ਜਿਹੜੀ ਆ ਨਾ ਬਹੁਤ ਖਾਸ ਹੈ ਇਹਦੇ ਵਿੱਚ ਕੁਛ। ਬਾਈ, ਇਹ ਝੋਟੀ ਦੀ ਖਾਸੀਅਤ ਕੀ ਆ?
ਖਾਸੀਅਤ ਵੀਰ ਜੀ, ਜਦੋਂ ਮੈਂ ਤੁਰਦਾ ਮੇਰੇ ਮਗਰ ਮਗਰ ਤੁਰਦੀ ਹੈ ਜੀ।
ਅੱਛਾ।
ਹਾਂਜੀ।
ਇਹ ਫਿਰ ਪਿਆਰ ਬਚਪਨ ਤੋਂ ਹੀ ਪੈ ਗਿਆ ਇਹਦੇ ਨਾਲ?
ਪਿਆਰ ਬਚਪਨ ਤੋਂ ਹੀ ਹੈ ਜੀ।
ਘਰੇ ਵੀ ਫਿਰ ਖੁੱਲੀ ਰੱਖਦੇ ਹੋ ਕਿ?
ਘਰੇ ਨਹੀਂ, ਬੱਝੀ ਵੀ ਹੁੰਦੀ, ਖੁੱਲੀ ਵੀ ਹੁੰਦੀ।
ਤੇ ਬਾਈ ਜੀ, ਇਹ ਫਿਰ ਮੁਰਾ ਹੀ ਰੱਖਿਆ ਆਪਣੇ ਘਰੇ ਰੱਖਿਆ ਜਾਂ ਨੀਲੀ ਰਾਵੀ ਵੀ ਮੁਰਾ ਹੀ ਆ।
ਨਹੀਂ, ਮੋਰਾ ਹੀ ਹੈ ਜੀ। ਹਾਂਜੀ।
ਤੇ ਪਹਿਲਾਂ ਵੀ ਕੰਪੀਟੀਸ਼ਨ ਚ ਲਿਆਉਂਦੇ ਰਹਿੰਦੇ ਹੋ?
ਨਹੀਂ ਜੀ, ਪਹਿਲੀ ਵਾਰੀ ਆਏ ਆ ਜੀ।
ਪਹਿਲੀ ਵਾਰੀ ਆਏ ਆ।
ਹਾਂਜੀ।
ਠੀਕ ਆ। ਇਹ ਫਿਰ ਰੂਹ ਨਾਲ ਇਹ ਫਿਰ ਸ਼ਿੰਗਾਰੀ ਐਤਕੀ ਪੂਰੀ ਹੈ ਤਿਆਰ ਕੀਤੀ।
ਹਾਂਜੀ, ਬਿਲਕੁਲ ਜੀ।
ਕਿੰਨੇ ਟਾਈਮ ਦੀ ਹੋ ਗਈ ਬਾਈ?
ਇਹ 16 ਮਹੀਨੇ 12 ਕੁ ਦਿਨ ਦੀ ਹੋਈ ਜੀ।
ਠੀਕ ਹੈ।
ਹਾਂਜੀ।
ਤੇ ਹੁਣ ਤੋਰਿਓ ਕਿਵੇਂ, ਕੀ ਕਹੋ, ਇਹ ਕਿਹੜੇ ਕਿਹੜੇ ਫੀਚਰ ਆ ਇਹਦੇ ਵਿੱਚ?
ਆਇਆ।
ਲੈ ਵੀ। ਇਹ ਬਸ ਤੁਹਾਡੇ ਨਾਲ ਹੀ ਰਹਿੰਦੀ ਆ?
ਹਾਂਜੀ।
ਜਾਂ ਘਰ ਦੇ ਸਾਰੇ ਮੈਂਬਰਾਂ ਨਾਲ?
ਛੋਟਾ ਬ੍ਰਦਰ ਆ ਜੀ, ਉਹਨਾਂ ਵੀ ਰਹਿੰਦੀ ਹੈ ਜੀ।
ਅੱਛਾ, ਉਹਦੇ ਨਾਲ ਵੀ?
ਹਾਂਜੀ, ਹਾਂਜੀ।
ਠੀਕ ਹੈ।
ਹਾਂਜੀ।
ਤੇ ਗੁਰਦਾਸਪੁਰ ਦੇ ਕਿਹੜੇ ਏਰੀਏ 'ਚ, ਕਿਹੜੇ ਪਿੰਡ ਚੋਂ ਆਏ ਹੋ ਤੁਸੀਂ?
ਪਿੰਡ ਸੋਹਲ ਆ ਜੀ।
ਸੋਹਲ ਪਿੰਡ।
ਹਾਂਜੀ।
ਨੇੜੇ ਜਮਾਂ ਗੁਰਦਾਸਪੁਰ ਤੇ ਰਹਿ ਜਾਂਦਾ?
ਗੁਰਦਾਸਪੁਰ ਤੋਂ 10 ਕਿਲੋਮੀਟਰ ਪਹਿਲਾਂ ਆਉਂਦਾ ਜੀ।
10 ਕਿਲੋਮੀਟਰ।
ਹਾਂਜੀ।
ਠੀਕ ਹੈ।
ਹਾਂਜੀ।
ਇਹ ਤਾਂ ਫਿਰ ਕੱਲ ਦੇ ਲੈ ਕੇ ਆਏ ਹੋ?
ਕੱਲ ਦੇ ਆਏ ਆ ਜੀ।
ਠੀਕ ਆ ਬਾਈ, ਕਿਉਂਕਿ ਉਵੇਂ ਦਾ ਥਕਾਵਟ ਬਹੁਤ ਹੋ ਜਾਂਦੀ ਹੈ ਪਸ਼ੂ ਨੂੰ ਵੀ, ਹੈ ਨਾ?
ਬਿਲਕੁਲ, ਬਿਲਕੁਲ ਜੀ।
ਠੀਕ ਆ ਬਾਈ।
ਹਾਂਜੀ।
ਤੇ ਕਿੰਨੇ ਕੁ ਪਸ਼ੂਆਂ ਦਾ ਫਾਰਮ ਹੈਗਾ ਆਪਣਾ ਬਾਈ?
ਛੇ ਸੱਤ ਪਸ਼ੂ ਹੈਗੇ ਜੀ ਆਪਣੇ।
ਠੀਕ ਆ।
ਹਾਂਜੀ।
ਛੋਟਾ ਫਾਰਮ ਹੀ ਰੱਖਿਆ ਹੋਇਆ?
ਛੋਟਾ ਫਾਰਮ ਹੀ ਰੱਖਿਆ ਵਾ।
ਸ਼ੌਂਕੀਆ ਪਸ਼ੂ ਹੀ ਆ?
ਸ਼ੌਂਕ ਹੀ ਸ਼ੌਂਕ ਤੇ ਰੱਖਿਆ ਜੀ।
ਠੀਕ ਹੈ।
ਹਾਂਜੀ। ਆਪਣੇ ਡਾਕਟਰ ਸਾਹਿਬ ਆ ਜੀ।
ਅੱਛਾ, ਬਾਈ ਜੀ ਨਾਲ।
ਹਾਂਜੀ।
ਠੀਕ ਆ, ਠੀਕ ਆ।
ਭਰਾ ਹੀ ਆਪਣਾ ਜੀ ਇਹ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਫਿਰ ਇਹਦਾ ਹੁਣ ਇਹਦੇ ਨੂੰ ਕੀ ਖੁਰਾਕ ਖਰੂਕ ਜਾਂ ਪਾਉਣ ਲੱਗੇ ਆ ਜੀ ਕੁਛ, ਜਾਂ ਕੀ ਆ ਵੀ ਇਹ ਇੰਨਾ ਇਹਨੇ ਮੋਹ ਕਰਨ ਲੱਗ ਗਈ ਤੁਹਾਡਾ ਜਾਂ?
ਇਦਾਂ ਹੀ ਹੈ ਜੀ, ਪਿਆਰ ਦੀ ਗੱਲ ਆ ਜੀ।
ਪਿਆਰ ਹਨਾ?
ਹਾਂਜੀ, ਪਿਆਰ ਜੀ।
ਵੀ ਕਿਉਂਕਿ ਹਰ ਇੱਕ ਜਾਨਵਰ ਕਰਦਾ ਵੀ ਨਹੀਂਗਾ ਤੇ ਹਰ ਇੱਕ ਬੰਦਾ ਵੀ ਨਹੀਂ ਇੰਨਾ ਕਰਦਾ, ਕਿਉਂਕਿ ਇਹਨਾਂ ਨੂੰ ਟਾਈਮ ਵੀ ਓਨਾ ਦੇਣਾ ਪੈਂਦਾ। ਤੇ ਬਾਈ ਇਹ ਹੁਣ ਕਿਹੜੇ ਸੀਮਨ ਦੀ ਹੈ ਇਹ?
ਇਹ ਲక్ష్ਮੀ Dairy farm ਮੋਦੀ ਦੀ ਹੈ ਜੀ।
ਮੋਦੀ ਦੀ ਆ?
ਹਾਂਜੀ।
ਠੀਕ ਹੈ ਬਾਈ।
ਹਾਂਜੀ।
ਤੇ
ਮਦਰ ਰਿਕਾਰਡ 21 ਪਲੱਸ।
21 ਪਲੱਸ ਇਹਦਾ?
ਹਾਂਜੀ। ਇਹ ਹਰਿਆਣੇ ਦੀ ਆ, ਉਹ ਰਣਦੀਪ ਮਲਕ ਕੋਲੋਂ ਲੈ ਕੇ ਆਏ ਸੀ ਹਰਿਆਣੇ ਤੋਂ, ਜੀਂਦ ਤੋਂ।
ਮੱਝ ਹੀ ਲਿਆਂਦੀ ਸੀ ਉਹ?
ਮੱਝ ਲਿਆਂਦੀ ਸੀ।
ਠੀਕ ਹੈ।
ਇਹ ਸੀਮਨ ਫਿਰ ਆਪਣੇ ਘਰੇ ਲਾਇਆ ਡਾਕਟਰ ਸਾਹਿਬ ਨੇ।
ਅੱਛਾ, ਇਹਨਾਂ ਨੇ ਬਾਈ ਉਹਨਾਂ ਨੇ ਲਾਇਆ।
ਹਾਂਜੀ।
ਠੀਕ ਆ।
ਬਹੁਤ ਵਧੀਆ ਕੰਮ ਕਰਦੇ ਆ ਜੀ।
ਦੇਖਿਓ, ਬਚ ਕੇ ਬਾਈ, ਬਚ ਕੇ, ਬਚ ਕੇ। ਤੇ ਮੋਦੀ ਦਾ ਜਿਹੜਾ ਵਾ ਵਾਕਿਆ ਬਾਈ ਸੀਮਨ ਸਿਰਾ ਹੀ ਆ, ਹਨਾ? ਮੋਦੀ ਦਾ ਜਦੋਂ ਹਜੇ ਸੀਮਨ ਆਇਆ ਵੀ ਨਹੀਂ ਸੀਗਾ, ਉਦੋਂ ਹੀ ਚਰਚਾ 'ਚ ਆ ਗਿਆ ਸੀਗਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਕਿਉਂ ਬਾਈ ਡਾਕਟਰ ਸਾਹਿਬ?
ਬਹੁਤ ਸੋਹਣਾ ਰਿਜ਼ਲਟ ਹੈ ਜੀ ਮੋਦੀ ਦਾ।
ਹਾਂ, ਕਿਉਂਕਿ ਮੈਂ ਬਾਈ ਉਹਨਾਂ ਨੂੰ ਪਰਸਨਲੀ ਵੀ ਜਾਣਦਾ ਵਾਂ, ਤੇ ਜਦੋਂ ਵੀ ਮੇਲਿਆਂ ਮੂਲਿਆਂ 'ਚ ਅਸੀਂ ਹੁੰਨੇ ਆ ਇਕੱਠੇ, ਤੇ ਉਦੋਂ ਮੋਦੀ ਨੂੰ ਲਿਆ ਕੇ ਆਉਂਦੇ ਹੁੰਦੇ ਸੀਗੇ, ਉਦੋਂ ਹਜੇ ਸੀਮਨ ਤਿਆਰ ਨਹੀਂ ਕੀਤਾ ਸੀਗਾ।
ਆਜਾ। ਹਾਂਜੀ ਹਾਂਜੀ।
ਮੋਦੀ ਸਾਡੇ ਬਟਾਲੇ ਆਇਆ ਸੀਗਾ, ਉਦੋਂ ਮੇਲਾ ਲੱਗਾ ਸੀਗਾ, ਕਾਫੀ ਟਾਈਮ ਹੋ ਗਿਆ ਵਾ।
ਅੱਛਾ ਜੀ। ਹਾਂਜੀ,
ਤੇ ਉਦੋਂ ਦੇ ਆਪਾਂ ਉਹਦੇ ਫੈਨ ਹੋ ਗਏ ਸੀਗੇ।
ਠੀਕ ਹੈ।
ਤੇ ਆਪਾਂ ਸੋਚਿਆ ਕਿ ਕੋਈ ਅਸੀਂ ਚੰਗੀ ਮੱਝ ਲਿਆਵਾਂਗੇ, ਹਰਿਆਣੇ ਚੋਂ ਲਿਆਂਦੀ ਸੀ ਮੱਝ।
ਅੱਛਾ ਜੀ,
ਉਹਨੂੰ ਫਿਰ 21 ਪਲੱਸ ਸੀਗਾ, ਫਿਰ ਉਹਨੂੰ ਆਪਾਂ ਇਹ ਸੀਮਨ ਲਾ ਕੇ ਫਿਰ ਇਹ ਕੱਟੀ ਤਿਆਰ ਕਰਨ ਦੇ ਹੁਣ ਆਪਾਂ।
ਆਜਾ ਆਜਾ ਆਜਾ
ਠੀਕ ਹੈ ਬਾਈ, ਠੀਕ ਹੈ।
ਹਾਂਜੀ ਹਾਂਜੀ।
ਆਜਾ ਪੁੱਤ ਓਏ।
ਅੱਛਾ, ਇਹ ਮੋਦੀ ਤੋਂ ਪ੍ਰੈਗਨੈਂਟ ਹੈ। ਠੀਕ ਹੈ ਬਾਈ, ਮੈਂ ਇਹਦੀ ਕਰ ਲਾਂ ਵੀਡੀਓ, ਫਿਰ ਆਪਾਂ ਕਰਦੇ ਆਂ ਇਹ ਵੀ, ਹਨਾ
ਖੀਰੇ ਕੱਟੇ ਵੀਰੇ, ਖੀਰੇ ਕੱਟੇ ਦੋ ਦੰਦ ਆ।
ਬਾਈ। ਇਹ ਸੁਸਤ ਜੀ ਬੜੀ ਆ, ਸੁਸਤ ਜੀ ਕਿ ਐਂ ਰਹਿੰਦੀ ਆ ਘਰੇ ਵੀ?
ਇਹ ਥਕਾਵਟ ਕਰਕੇ ਜੀ, ਥਕਾਵਟ ਥੋੜੀ ਜ਼ਿਆਦਾ ਹੋ ਗਈ।
ਅੱਛਾ, ਥਕਾਵਟ ਜ਼ਿਆਦਾ।
ਇੱਥੇ ਐਕਚੁਅਲੀ ਇੱਥੇ ਟਾਈਮ ਸੀਗਾ ਰਿੰਗ ਦਾ 12 ਵਜੇ ਦਾ, ਤੇ ਆਪਾਂ ਫਿਰ ਇਹਨੂੰ ਨਵਾਲ ਧਵਾਲ ਕੇ ਤੇਲ ਤੂਲ ਲਾ ਲਿਆ
ਅੱਛਾ ਜੀ, ਤਿਆਰ ਕਰ ਲਿਆ
ਤਿਆਰ ਕਰ ਲਿਆ ਸੀ।
ਤੇ ਫਿਰ ਬੈਠਣ ਨਹੀਂ ਦੇਣ ਦੇ, ਤੇ ਉਹ ਹੁਣ ਇੱਥੇ ਵੀ ਰਿੰਗ 'ਚ ਵੀ ਬੈਠੀ ਜਾਣ ਡਈ ਆ।
ਹਾਂ,
ਸਾਰੇ ਡੰਗਰਾਂ ਦੇ ਇਹੋ, ਉਹਦੇ ਕਰਕੇ ਥੋੜੀ ਦਿੱਕਤ ਆਉਂਦੀ ਹੈ।
ਉਹ ਹੋ ਗਿਆ ਥੋੜਾ ਜਿਹਾ, ਥੋੜਾ ਹੋ ਗਿਆ, ਕਿਉਂਕਿ ਨਾ ਪਸ਼ੂ ਸੋਚ ਤੋਂ ਜ਼ਿਆਦਾ ਪਸ਼ੂ ਆ ਗਏ,
ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ ਹਾਂਜੀ,
ਹਾਂਜੀ ਹਾਂਜੀ।
ਇਹ ਫਰਕ ਪੈ ਗਿਆ।
ਬਿਲਕੁਲ ਬਿਲਕੁਲ, ਕੰਪੀਟੀਸ਼ਨ ਬਹੁਤ ਜ਼ਿਆਦਾ ਵਾ।
ਹੁਣ ਦੇਖੋ ਵੀ ਆ ਜ਼ਿਆਦਾ ਵਾ, ਹੁਣ
ਬਿਲਕੁਲ,
ਉਸ ਤੋਂ ਬਾਅਦ
ਰਿੰਗ ਪੂਰਾ ਭਰਿਆ ਪਿਆ ਵਾ, ਹਨਾ।
ਪੂਰਾ ਪੂਰਾ ਜੀ ਪੂਰਾ। ਬਹੁਤ ਮੈਂ ਤਾਂ ਕਾਫੀ ਟਾਈਮ ਬਾਅਦ ਇੰਨਾ ਰਿੰਗ ਭਰਿਆ ਵੇਖਿਆ ਵਾ।
15-20 ਮਿੰਟ ਦੇ ਵਿੱਚ ਨਾਲ ਦਵਾਂਗੇ।
ਹਾਂਜੀ, ਇੰਨਾ ਵੱਡੇ ਮੇਲਿਆਂ 'ਚ ਨਹੀਂ ਭਰਦਾ, ਬਹੁਤ ਬਹੁਤ ਵੱਡੇ ਪੁਰਾਣੇ ਮੇਲਿਆਂ 'ਚ ਜਿੰਨਾ ਰਿੰਗ ਆ ਇਸ ਮੇਲੇ ਦੇ ਵਿੱਚ ਭਰਿਆ ਹੋਇਆ ਵਾ,
ਨਹੀਂ ਭਰਦਾ, ਬਿਲਕੁਲ ਬਿਲਕੁਲ, ਹਲਕਾ ਰਿੰਗ ਚੱਲ ਤੇ ਮਜ਼ਾ ਆਉਂਦਾ ਵਾ, ਇਦਾਂ ਕੰਪੀਟੀਸ਼ਨ ਕਰਨ ਦਾ ਮਜ਼ਾ ਆਉਂਦਾ ਵਾ।
ਮਜ਼ਾ ਆਉਂਦਾ ਵਾ। ਬਿਲਕੁਲ ਬਾਈ, ਬਿਲਕੁਲ।
ਬਿਲਕੁਲ।
ਤੇ ਲਓ ਵੀ ਬਾਈ ਦੀ ਝੋਟੀ ਦੇ
ਅਸੀਂ ਤੇ ਬੋਤਲਾਂ ਪਾਣੀ ਵੀ ਪਿਆਤਾ ਸੀ ਇਹਨੂੰ।
ਮੈਂ ਉਹ ਵੀ ਵੀਡੀਓ ਕਰ ਲਈ ਆ, ਉਹ ਵੀ ਕਰ ਲਈ ਆ ਵੀ ਬੋਤਲ ਨਾਲ ਪਾਣੀ ਵੀ ਪਿਆਇਆ ਭਾਈ ਇਹਨਾਂ ਨੇ। ਨਹੀਂ ਵਾਕਈ ਬਹੁਤ ਸੋਹਣੀ ਝੋਟੀ, ਸੋਹਣੀ ਬਹੁਤ ਆ। ਤੇ ਬਾਈ ਇਹਦਾ ਹੁਣ ਗਾਂ ਸੀਮਨ ਕਿਹੜਾ ਲਾਉਂਗੇ ਇਹਦੇ ਡਾਕਟਰ ਸਾਹਿਬ?
ਗਾਂਹ ਸੋਚਣ ਦੇ ਆ ਆਪਾਂ ABC ਵੀਰਾਂ ਵਾਲੀ ਦਾ ਲਾਉਣ ਦਾ।
ਅੱਛਾ ਜੀ, ਠੀਕ ਹੈ, ਠੀਕ ਹੈ ਬਾਈ, ਹਾਂ ਠੀਕ ਹੈ ਬਾਈ, ਠੀਕ ਹੈ ਬਾਈ, ਧੰਨਵਾਦ,
ਹਾਂਜੀ, ਖਾਨ ਜਾਂ ਭੀਸ਼ਮਾ ਵਗੈਰਾ, ਉਹ 6500 ਜੀੜ ਦੇ ਹੈਗੇ ਆ, ਉਹਦਾ ਸੋਚਣ ਦੇ ਆ ਵੀ ਲਾਉਣ ਦਾ। ਹਾਂਜੀ ਹਾਂਜੀ,
ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਧੰਨਵਾਦ ਭਾਜੀ।
ਧੰਨਵਾਦ ਜੀ।